ਪਹੁੰਚ ਚੁੱਕੇ ਨੇ ਮਾਨਯੋਗ ਮੈਡਮ ਐਮਐਲਏ ਸ਼੍ਰੀਮਤੀ ਨੀਨਾ ਮਿੱਤਲ ਜੀ ਰਾਜਪੁਰਾ, ਇੱਕ ਵਾਰ ਤਾੜੀਆਂ ਨਾਲ ਸਵਾਗਤ। ਇੱਥੇ ਪਹੁੰਚੇ ਹੋਏ ਅਸੀਂ ਮੈਡਮ ਦਾ ਬਹੁਤ ਨਿੱਘਾ ਸਵਾਗਤ ਕਰਦੇ ਹਾਂ, ਨਿੱਘੀ ਜੀ ਆਇਆਂ ਨੂੰ ਆਖਦੇ ਹਾਂ। ਸੋ ਮਾਨਯੋਗ ਮੈਡਮ ਐਮਐਲਏ ਰਾਜਪੁਰਾ।
ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
Social media influencer Bhavnapreet Kaur Sandhi ma'am, ਸੋ ਉਹਨਾਂ ਦਾ ਵੀ ਮੈਮ ਦੀ ਵੀਡੀਓ ਮੈਂ ਦੇਖੀ ਸੰਦੀਪ ਮੈਡਮ ਦੀ ਕਿ ਤੀਜ, ਮਿਸ ਤੀਜ ਸ਼ਾਨਦਾਰ ਬਣਾਤਾ।
ਚਿੱਟੇ ਕਬੂਤਰਾਂ ਦੇ ਖੰਭਾਂ ਜਿਹੇ ਅੰਗ ਵੇ, ਚੱਲਦੇ ਨਾ।
ਸਾਡੀ ਭੈਣ ਨੀਨਾ ਮਿੱਤਲ ਦੇ, ਅਸੀਂ ਫੈਨ ਹੋ ਗਏ ਸਾਡੀ ਐਮਐਲਏ ਨੀਨਾ ਮਿੱਤਲ ਦੇ। ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ।
DJ music ਦੋ। Very good.
ਮੇਰੇ ਪਿੰਡ ਦੇ
ਬਹੁਤ ਵਧੀਆ। ਇਹ ਕਾਂਟੇ ਪੈ ਗਏ ਨੇ।
ਵੀ ਲੜੇ ਵਿੱਚ ਵੱਡੀ ਭੈਣ ਜੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਤੈਂਗੜੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਤੈਂਗੜੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਤੈਂਗੜੀ। ਆਪ ਤੇ ਤੁਰ ਗਿਆ ਵੇ, ਮੈਂ ਤੇਰੀ ਟਾਈਮ ਦੇਖ ਕੇ ਲੜੀ ਵੇ, ਮੈਂ ਤੇਰੀ ਟਾਈਮ ਦੇਖ ਕੇ ਲੜੀ ਵੇ, ਮੈਂ ਤੇਰੀ ਟਾਈਮ ਦੇਖ ਕੇ ਲੜੀ ਵੇ, ਮੈਂ ਤੇਰੀ ਟਾਈਮ ਦੇਖ ਕੇ ਲੜੀ।
ਦੀ ਜਦ ਮੈਂ ਤੁਰ ਗਈ ਪੇਕੇ, ਤੇ ਚੜ੍ਹ ਚੜ੍ਹ ਵੇਖੇ, ਲੈ ਵੱਟੀ ਦਾ ਕਲੱਚਣਾ, ਰੂੜੀਆਂ ਤੇ ਚੜ੍ਹ ਚੜ੍ਹ ਬਹਿ ਕੇ, ਜੈ ਵੱਡੀ ਦਾ ਕਲੱਛਣਾ।
ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤਾਂ ਪੜ੍ਹਾਈਂ ਤੇ ਲਿਖਾਈਂ ਮਾਏ ਮੇਰੀਏ, ਦੁਨੀਆ ਕਮਾਊਂ ਸਾਈਂ ਸਾਈਂ ਮਾਏ ਮੇਰੀਏ, ਦੁਨੀਆ ਕਮਾਊਂ।
ਮੈਡਮ, ਤੁਸੀਂ ਅੱਜ ਤੀਜ ਦੇ ਆਏ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੀਜ ਦੇ ਪ੍ਰੋਗਰਾਮ ਤੇ ਅਸੀਂ ਇੱਥੇ ਸਾਰੀਆਂ ਭੈਣਾਂ ਇਕੱਠੀਆਂ ਹੋਈਆਂ, ਤਾਂ ਸਭ ਤੋਂ ਪਹਿਲਾਂ ਮੈਂ thanks ਕਰੂੰਗੀ ਸੰਦੀਪ ਕੌਰ ਜੀ ਦਾ, ਜਿਹੜੇ ਰਾਇਲ ਬੁਟੀਕ ਦੇ ਓਨਰ ਨੇ। ਬਹੁਤ ਅੱਛਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਉਹ ਹਰ ਸਾਲ ਕਰਦੇ ਨੇ। ਇਹਨਾਂ ਦੇ ਦਿਲ 'ਚ ਚਾਹ ਰਹਿੰਦੀ ਹੈ ਹਮੇਸ਼ਾ ਕਿ ਕੁਛ ਨਾ ਕੁਛ ਕੀਤਾ ਜਾਵੇ। ਤਾਂ ਸਾਵਣ ਦੇ ਮਹੀਨੇ 'ਚ ਹੁਣ ਭੈਣਾਂ ਦਾ, ਧੀਆਂ ਦਾ ਪ੍ਰੋਗਰਾਮ ਸੀ, ਅੱਜ ਇਹਨਾਂ ਨੇ ਇੱਥੇ ਆਰਗੇਨਾਈਜ਼ ਕੀਤਾ। ਇੱਥੇ ਮੈਨੂੰ ਵੀ ਸਪੈਸ਼ਲ ਬੁਲਾਇਆ, ਤਾਂ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਸਾਰੀਆਂ ਭੈਣਾਂ ਰੰਗ ਬਰੰਗੀਆਂ ਬਣ ਕੇ ਆਈਆਂ ਨੇ। ਤਾਂ ਮੈਂ ਇਹੀ ਕਹੂੰਗੀ ਕਿ ਪਰਮਾਤਮਾ ਸੰਦੀਪ ਕੌਰ ਜੀ ਨੂੰ ਹਮੇਸ਼ਾ ਤਰੱਕੀ ਦੇਵੇ ਔਰ ਝੋਲੀ ਇਹਨਾਂ ਦੀ ਖੁਸ਼ੀਆਂ ਨਾਲ ਭਰੀ ਰਹੇ।
ਮੈਡਮ, ਕੀ ਅੱਜ ਕੱਲ੍ਹ ਦੇ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਦੇ ਬਾਰੇ?
ਅੱਜ ਕੱਲ੍ਹ ਮੈਂ ਇਹੀ ਕਹੂੰਗੀ ਸਭ ਨੂੰ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਹੈ, ਸਾਨੂੰ ਧੀਆਂ ਦੀਆਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ। ਜੇ ਅਸੀਂ ਕਹਿੰਦੇ ਹਾਂ ਕਿ ਪੁੱਤਾਂ ਨਾਲ ਘਰ ਅੱਗੇ ਚੱਲਦੇ ਆ, ਤਾਂ ਧੀਆਂ ਤੋਂ ਬਿਨਾਂ ਵੀ ਘਰ ਅਧੂਰੇ ਨੇ। ਇਸ ਕਰਕੇ ਸਾਨੂੰ ਧੀਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਔਰ ਸਪੈਸ਼ਲ ਮੈਂ ਸਾਡੀਆਂ ਬੇਟੀਆਂ ਨੂੰ ਵੀ ਕਹੂੰਗੀ ਕਿ ਤੁਸੀਂ ਕਿਸੇ ਤੋਂ ਵੀ ਘੱਟ ਨਹੀਂ ਹੋ, ਜੋ ਤੁਸੀਂ ਮਨ 'ਚ ਧਾਰ ਲਓ, ਉਹ ਜ਼ਰੂਰ ਏਮ ਪੂਰਾ ਹੁੰਦਾ ਹੈ। ਇੱਕ ਅੱਛਾ ਏਮ ਲੈ ਕੇ ਤੁਸੀਂ ਅੱਗੇ ਚੱਲੋ।
ਮੇਰਾ ਨਾਮ ਸੰਦੀਪ ਕੌਰ ਆ ਤੇ ਰਾਇਲ ਕਲੈਕਸ਼ਨ ਐਂਡ ਬੁਟੀਕ ਮੇਰਾ ਰਾਜਪੁਰੇ ਦੇ ਵਿੱਚ ਇੱਕ ਨਾਮ ਮੇਰਾ ਆਨਲਾਈਨ ਬਿਜ਼ਨਸ ਆ। ਤੇ ਮੈਂ thank you ਕਰਦੀ ਹਾਂ, ਅੱਜ ਮੈਂ ਛੋਟਾ ਜਿਹਾ ਉਪਰਾਲਾ ਕੀਤਾ ਔਰ ਇਹ ਤੀਆਂ ਦਾ ਇਵੈਂਟ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਾਫੀ ਸਕਸੈਸ ਵੀ ਰਿਹਾ। ਤੇ ਮੇਰੇ ਨਾਲ ਇਦਾਂ ਦੇ ਪਰਸਨ ਜੁੜੇ ਨੇ ਜਿਹੜੇ ਕੁਝ ਨਵਾਂ ਸਿੱਖਣ ਨੂੰ ਮਿਲਦਾ ਜਿੱਥੋਂ ਸਾਨੂੰ, ਤੇ ਕੁਛ ਇੱਕ ਇਦਾਂ ਕਿ ਕਾਫੀ ਜਣਿਆਂ ਦੇ ਨਾਲ ਵਿਚਰਨ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਮੈਂ ਤਾਂ ਕਰਕੇ ਇਦਾਂ ਦੇ ਇਵੈਂਟ ਕਰਾਉਂਦੀ ਰਹਾਂਗੀ ਨੈਕਸਟ ਟਾਈਮ ਤੋਂ ਵੀ। ਮੈਂ ਸਭ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਜਿਹੜੇ ਵੀ ਉਰੇ ਮੇਰੇ ਇੱਕ ਬੋਲ ਤੇ ਆਏ ਨੇ ਜੀ। Thank you so much ਸਭ ਦਾ, thank you.
ਮੇਰਾ ਨਾਮ ਜਸ ਕੌਰ ਧਾਲੀਵਾਲ ਹੈ ਔਰ ਸ਼ੀ ਕਲੈਕਸ਼ਨ ਦੇ ਨਾਮ ਤੋਂ ਮੇਰਾ ਲੇਡੀਜ਼ ਅੰਡਰਗਾਰਮੈਂਟਸ ਦਾ ਬਿਜ਼ਨਸ ਐਮਐਲਏ ਰੋਡ ਤੇ। ਤੇ ਮੇਰੇ ਬਹੁਤ ਹੀ ਅਜ਼ੀਜ਼ ਫਰੈਂਡ ਜਿਹੜੇ ਸੰਦੀਪ, ਦੋ ਸੰਦੀਪ ਨੇ, ਇੱਕ ਇੱਧਰ ਵੀ ਸੰਦੀਪ ਨੇ, ਇੱਕ ਇੱਧਰ ਵੀ ਸੰਦੀਪ ਨੇ। ਸੋ ਇਹ ਹੈਗੇ ਨੇ ਰਾਇਲ ਕਲੈਕਸ਼ਨ, ਜਿਨ੍ਹਾਂ ਦਾ ਬੁਟੀਕ ਹੈ ਬਹੁਤ ਅੱਛਾ ਤੇ ਰਾਜਪੁਰੇ ਦੇ ਵਿੱਚ ਇਹਨਾਂ ਦਾ ਬਹੁਤ ਅੱਛਾ ਨਾਮ ਹੈ। ਸੋ ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਸੀਂ ਤਾਂ ਕਰਦੇ ਹੀ ਆ ਰਹੇ ਹਾਂ ਇਦਾਂ ਦੇ ਪ੍ਰੋਗਰਾਮ, ਤਾਂ ਮੈਮ ਹੋਰਾਂ ਨੇ ਪਹਿਲੀ ਵਾਰ ਕੀਤਾ ਹੈ ਤੇ ਮੈਂ ਤੇ ਮੇਰੇ ਫਰੈਂਡ ਸੰਦੀਪ ਬੈਦਵਾਨ, ਅਸੀਂ ਦੋਨੋਂ ਇਹਨਾਂ ਨੂੰ ਸਪੋਰਟ ਕਰਨ ਆਏ ਹਾਂ। ਤੇ ਅੱਜ ਇੱਥੇ ਗੈਸਟ ਵੀ ਆਏ ਹੋਏ ਸੀ, ਸਾਡੇ ਸ਼ਹਿਰ ਦੀ ਐਮਐਲਏ ਨੀਨਾ ਮਿੱਤਲ ਜੀ। ਸੋ ਉਹਨਾਂ ਨੇ ਵੀ ਬਹੁਤ ਸੋਹਣੇ ਮੈਸੇਜ ਦਿੱਤੇ ਤੇ ਉਹਨਾਂ ਨੇ ਦੱਸਿਆ ਕਿ ਧੀਆਂ ਦਾ ਜਿਹੜਾ ਰੁਤਬਾ ਹੈ ਉਹ ਕੀ ਹੁੰਦਾ ਹੈ। ਤੇ ਹੌਲੀ ਹੌਲੀ ਸਾਡੇ ਸਮਾਜ ਦੀ ਜਿਹੜੀ ਸੋਚ ਆ ਉਹ ਬਦਲ ਰਹੀ ਹੈ ਕਿਤੇ ਨਾ ਕਿਤੇ, ਕਿਉਂਕਿ ਜਦੋਂ ਐਦਾਂ ਦੇ ਇਵੈਂਟ ਜਿਹੜੇ ਕਰਨੇ ਹੁੰਦੇ ਨੇ ਉਹ ਬੜਾ ਵੱਡਾ ਉਪਰਾਲਾ ਹੁੰਦਾ ਹੈ, ਉਹਦੇ ਲਈ ਟਾਈਮ ਕੱਢਣਾ ਸਾਰਾ ਕੁਝ। ਸੋ ਸੰਦੀਪ ਮੈਮ ਨੂੰ ਮੈਂ ਇਹਦੇ ਲਈ ਬਹੁਤ ਸਾਰੀਆਂ ਵਧਾਈਆਂ ਦਿੰਨੀ ਆ, ਕਿਉਂਕਿ ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਔਰ ਇਹਦੇ ਰਾਹੀਂ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਧੀਆਂ ਹੁੰਦੀਆਂ ਨੇ, ਉਹ ਪੁੱਤਰਾਂ ਦੇ ਬਰਾਬਰ ਹੁੰਦੀਆਂ ਨੇ, ਇਹਨਾਂ ਨੂੰ ਹੱਕ ਬਰਾਬਰ ਮਿਲਣਾ ਚਾਹੀਦਾ ਹੈ ਔਰ ਇਹਨਾਂ ਦਾ ਅਹੁਦਾ ਵੀ ਉੱਚਾ ਹੁੰਦਾ ਹੈ, ਕਿਉਂਕਿ ਇੱਕ ਔਰਤ ਦੇ ਨਾਲ ਹੀ ਸਾਰਾ ਸੰਸਾਰ ਚੱਲਦਾ ਹੈ। ਮੈਂ ਪਹਿਲਾਂ ਵੀ ਕਈ ਇਵੈਂਟ 'ਚ ਕਹਿ ਚੁੱਕੀ ਹਾਂ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹੋਏ, ਅਸੀਂ ਸਾਰਿਆਂ ਨੇ ਇੰਜੋਏ ਕੀਤਾ। ਬਹੁਤ ਹੀ ਅੱਛਾ ਫੰਕਸ਼ਨ ਸੀਗਾ, ਗੇਮਾਂ ਵੀ ਖਿਡਾਈਆਂ ਗਈਆਂ, ਪ੍ਰਾਈਜ਼ ਵੀ ਵੰਡੇ ਇਹਨਾਂ ਨੇ, ਮਤਲਬ ਬਹੁਤ ਹੀ ਅੱਛੇ ਲੈਵਲ ਤੇ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦੀ ਹਾਂ ਇਸ ਚੀਜ਼ ਦੀ।
ਅੱਜ ਕੱਲ੍ਹ ਧੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਅੱਗੇ ਆਉਣ?
ਦੇਖੋ, ਅੱਜ ਕੱਲ੍ਹ ਦੀਆਂ ਜਿਹੜੀਆਂ ਬੇਟੀਆਂ ਨੇ, ਮੈਂ ਉਹਨਾਂ ਨੂੰ ਇਹ ਚੀਜ਼ ਮੈਸੇਜ ਰਾਹੀਂ ਦੱਸਣਾ ਚਾਹਾਂਗੀ ਕਿ ਬਈ ਜਿਹੜਾ ਸਾਡਾ ਵਿਰਸਾ ਹੈ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਕਿਤੇ ਨਾ ਕਿਤੇ ਮਾਡਰਨਾਈਜ਼ ਜ਼ਮਾਨੇ ਦੇ ਵਿੱਚ ਜਿਹੜਾ ਉਹ ਗੁੰਮ ਹੁੰਦਾ ਜਾ ਰਿਹਾ ਹੈ। ਤੇ ਜੇ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਵਾਂਗੇ, ਆਪਣੀ ਮਿੱਟੀ ਨਾਲ, ਆਪਣੀ ਜ਼ਮੀਨ ਨਾਲ ਜੁੜੇ ਰਵਾਂਗੇ, ਤਾਂ ਕਿਤੇ ਨਾ ਕਿਤੇ ਸਾਡੇ ਬੱਚਿਆਂ ਦੇ ਅੰਦਰ ਸਾਡੇ ਸੰਸਕਾਰ ਜ਼ਿੰਦਾ ਰਹਿਣਗੇ। ਕਿਉਂਕਿ ਜਿਉਂ-ਜਿਉਂ ਅਸੀਂ ਮਾਡਰਨ ਹੁੰਦੇ ਜਾਂਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੇ ਸੰਸਕਾਰਾਂ 'ਚ ਵੀ ਫਰਕ ਪੈਂਦਾ ਹੈ। ਤੇ ਜਦੋਂ ਆਪਾਂ ਵਿਰਾਸਤ ਨਾਲ ਜੁੜੇ ਰਹਿੰਦੇ ਹਾਂ, ਸੱਭਿਆਚਾਰ ਨਾਲ ਜੁੜੇ ਰਹਿੰਦੇ ਹਾਂ, ਤਾਂ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਵੀ ਇਹ ਚੀਜ਼ ਨੂੰ ਦੱਸ ਸਕਦੇ ਨੇ ਕਿ ਸਾਡੇ ਪੰਜਾਬ ਦੇ ਵਿੱਚ ਵੀ ਕਿੱਦਾਂ ਦੇ ਤਿਉਹਾਰ ਮਨਾਏ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਕੌਰ ਬੈਦਵਾਨ ਤੇ ਮੈਂ ਜਸਦੀਪ ਦੇ ਨਾਲ ਆਈ ਹਾਂ। ਅਸੀਂ ਵੀ ਆਪਣਾ 3 ਅਗਸਤ ਨੂੰ ਮਯੂਰ ਸਿਮਰਨ ਤੇ ਆਪਣਾ ਇਵੈਂਟ ਕਰਵਾ ਰਹੇ ਹਾਂ। ਸੋ ਅਸੀਂ ਇਹਨਾਂ ਨੂੰ ਨਾਲ ਹੁੰਗਾਰਾ ਦੇਣ ਵਾਸਤੇ ਕਿ ਸਾਡੀ ਭੈਣ ਨੇ ਇਸ ਵਾਰ ਪਹਿਲੀ ਵਾਰ ਆਪਣਾ ਇਹ ਤੀਆਂ ਦਾ ਪ੍ਰੋਗਰਾਮ ਕਰਵਾਇਆ, ਇਹਨਾਂ ਨੂੰ ਅਸੀਂ ਸਪੋਰਟ ਕਰਨ ਵਾਸਤੇ ਆਏ ਹਾਂ। ਸੋ ਅਸੀਂ ਵਧਾਈ ਦਿੰਦੇ ਹਾਂ, ਨੈਕਸਟ ਟਾਈਮ ਇਹ ਹੋਰ ਵੱਡੇ ਲੈਵਲ ਦਾ ਇਹ ਹਨਾ ਕਰਵਾਉਣ। ਸੋ ਧੰਨਵਾਦ, thank you ਜੀ।